ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਮੱਲੀਆ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਬਿਕਰਮਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਸਾਹਮਣੇ ਜਿਹੜੀ ਸਕਰੀਨ ਤੇ ਦੋਸਤੋ ਗਾਂ ਤੁਸੀਂ ਦੇਖ ਰਹੇ ਹੋ, ਬਿਲਕੁਲ ਤਾਜ਼ੀ ਸੂਈ ਗਾਂ ਜਿਹੜੀ ਅੱਜ ਆਪਾਂ ਵੀਡੀਓ ਦੇ ਵਿੱਚ ਦਿਖਾਉਣੀ ਹੈ। ਪ੍ਰੋਪਰ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਜੀ। ਵੀਰ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਆਪਾਂ ਪ੍ਰੋਪਰ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਜੀ ਠੀਕ ਠਾਕ ਜੀ?
ਠੀਕ ਠਾਕ ਭਾਜੀ।
ਹੋਰ ਸੁਣਾਓ, ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਵਧੀਆ ਭਾਜੀ, ਠੀਕ ਠਾਕ।
ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਐਡਰੈਸ ਭਾਜੀ, ਨਾਮ ਮੇਰਾ ਬਿਕਰਮਜੀਤ ਸਿੰਘ, ਪਿੰਡ ਮਲੀਆ ਤੇ ਡਿਸਟ੍ਰਿਕਟ ਤੇ ਤਹਿਸੀਲ ਭਾਜੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ, ਤਰਨਤਾਰਨ। ਫੋਨ ਨੰਬਰ ਵੀ ਜੀ ਬੋਲ ਦਿਓ।
ਹਾਂਜੀ, ਫੋਨ ਨੰਬਰ ਭਾਜੀ 62841 37491।
ਹਾਂਜੀ, ਠੀਕ ਹੈ ਜੀ। ਅੱਛਾ ਬਾਈ ਜੀ, ਮੱਲੀਆ ਪਿੰਡ ਆਪਣਾ ਬਿਲਕੁਲ ਤਰਨਤਾਰਨ ਸ਼ਹਿਰ ਤੋਂ ਥੋੜਾ ਹੀ ਦੂਰ ਹੈ ਨਾ, ਕਿਲੋ 1.5 ਕਿਲੋਮੀਟਰ ਦਾ ਪੈਂਦਾ, ਜੰਡਿਆਲਾ ਰੋਡ ਤੇ ਹੈ ਨਾ ਜੀ?
ਹਾਂਜੀ ਭਾਜੀ, ਕਿਲੋਮੀਟਰ ਤੇ ਭਾਜੀ, ਤਰਨਤਾਰਨ ਦੇ ਨਾਲ ਹੀ ਬਿਲ ਜੰਡਿਆਲਾ ਰੋਡ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਭਾਜੀ।
ਤੇ ਫੋਨ ਨੰਬਰ ਜੀ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਭਾਜੀ 62841 37491।
ਹਾਂਜੀ, ਠੀਕ ਹੈ ਜੀ।
ਹਾਂਜੀ ਭਾਜੀ।
ਵਪਾਰ ਦਾ ਕੰਮ ਕਰਦੇ ਹੋ?
ਹਾਂਜੀ ਭਾਜੀ, ਵਪਾਰ ਦਾ ਕੰਮ ਨਹੀਂ ਸੀ ਕਰਦੇ, ਹੁਣ ਮਤਲਬ ਕਿ ਆਪਾਂ ਇਹ ਲਿਆਉਣਾ ਸ਼ੁਰੂ ਕੀਤੇ ਆ।
ਇੱਕ ਦੋ ਜਣੇ ਕੇ ਲਈ ਦੇ ਨਾ।
ਹਾਂਜੀ, ਇੱਕ ਦੋ ਪਸ਼ੂ ਇਤਨਾ ਲਿਆ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਗਾਵਾਂ ਹੀ ਲਿਆਉਂਦੇ ਹੋ ਕਿ ਮੱਝਾਂ ਵੀ ਲਾਈ ਦੀ?
ਨਹੀਂ ਭਾਜੀ, ਇਹ ਤੇ ਗਾਵਾਂ ਹੀ ਆ।
ਅਜੇ ਗਾਵਾਂ ਤੋਂ ਸ਼ੁਰੂਆਤ ਕੀਤੀ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ।
ਹਾਂਜੀ।
ਜਿਹੜੀ ਗਾਂ ਆਪਾਂ ਅੱਜ ਵੀਰ ਸੇਲ ਕਰਨੀ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਤੀਜਾ ਸੂਆ ਸੂਈ ਜੀ।
ਤੀਜਾ ਸੂਆ ਸੂਈ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਭਾਜੀ ਰਾਤ ਦੀ ਸੂਈ ਜੀ।
ਚਵਾਈ ਕੀਤੀ ਹੈ ਕੋਈ?
ਹਾਂਜੀ ਭਾਜੀ, ਇਸ ਬੱਚੇ ਨੂੰ ਚੰਘਾ ਕੇ ਤੇ 3 ਕਿਲੋ ਚੋਇਆ ਜੀ।
3 ਕੁ ਕਿਲੋ ਚਵਾਇਆ।
ਹਾਂਜੀ ਭਾਜੀ।
ਕਿੰਨੀ ਕੁ ਉਮੀਦ ਆ ਦੂਜੇ ਸੂਏ ਕਿੰਨਾ ਕੁ ਚਵਾਇਆ, ਕੋਈ ਕੀਤਾ ਪਤਾ?
ਭਾਜੀ ਉਹਨਾਂ ਨੇ ਸਾਨੂੰ 15 ਕਿਲੋ ਦੀ ਗਰੰਟੀ ਦੇ ਦਿੱਤੀ ਹੈ ਜੀ।
15 ਕਿਲੋ ਦੀ ਗਾਰੰਟੀ ਦਿੱਤੀ ਹੈ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ।
ਹਾਂਜੀ
ਬੱਚੇ ਦਾ ਨਾੜੂ ਦੋਸਤੋ ਬਿਲਕੁਲ ਨਾਲ ਆ, ਕੱਲ ਦੀ ਸੂਈ ਹੈ, ਚਵਾਈ ਇੱਕ ਜੇ ਵੀਰ ਕਹਿੰਦਾ ਕੀਤੀ ਹੈ ਸ਼ਾਮੀ। ਆ ਚੈੱਕ ਕਰ ਲਓ, 15-16 ਲੀਟਰ ਚਵਾਇਆ ਦੂਜੇ ਸੂਏ। ਬਾਕੀ ਦੋਸਤੋ ਦੁੱਧ ਤੁਹਾਡੀ ਸੇਵਾ ਤੇ ਆ, 3-4 ਕਿਲੋ ਵੀਰ ਕਹਿੰਦਾ ਵੀ ਬੋਲਾ ਜਿਹੜਾ ਚੋਇਆ ਸੀ ਰਾਤੀ ਬੱਚੇ ਨੂੰ ਚੁੰਘਾ ਕੇ। ਇਹਨੂੰ ਵੀਰ ਜੀ ਮਾੜੀ ਤੋੜ ਕੇ ਦਿਖਾਈਏ, ਫੇਰ ਆਪਾਂ ਇਹਦਾ ਮੁੱਲ ਮੈਂਸ਼ਨ ਕਰਦੇ ਹਾਂ।
ਹਾਂਜੀ ਭਾਜੀ।
ਲਿੱਸਾਪਨ ਦੋਸਤੋ ਇੱਕ ਮੌਸਮ ਝੜੀ ਦਾ ਤੇ ਇੱਕ ਜਦੋਂ ਪਸ਼ੂ ਸੂੰਦਾ ਵਾ ਵੈਸੇ ਥੋੜਾ ਜਿਹਾ ਲੱਪਾ ਲੱਗ ਜਾਂਦਾ। ਲਓ ਜੀ, ਤੋਰੋ ਜੀ, ਆ ਲਓ ਜੀ, ਕਰ ਲਓ ਅਡਰ ਕੁਆਲਿਟੀ ਚੈੱਕ। ਧਾਰਾਂ ਧੂਰਾਂ ਵੀਰ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ ਜੀ।
ਹਾਂਜੀ ਭਾਜੀ, ਬਿਲਕੁਲ ਜੀ।
ਠੀਕ ਹੈ ਜੀ। ਥੋੜੀ ਜਿਹੀ ਕਾਹਲੀ ਤੁਰਦੀ ਹੈ ਨਾ। ਆ ਲਓ ਜੀ ਦੋਸਤੋ, ਚੈੱਕ ਕਰ ਲਓ। ਸੱਜਰ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਕੇ ਇਸ ਕਰਕੇ ਮੈਂ ਬੱਚਾ ਨਾਲ ਹੀ ਤੋਰਤਾ। ਲਓ ਜੀ, ਕਰ ਲਓ ਚੈੱਕ ਜੀ। ਲਿਓ ਜੀ ਵੀਰ ਜੀ, ਮੋੜ ਲਓ ਜੀ।
ਲਓ ਜੀ ਦੋਸਤੋ, ਚੈੱਕ ਕਰ ਲਓ। ਲਓ ਦੋਸਤੋ, ਪੂਰੀ ਸੀਲਸ ਲੱਗ ਗਿਆ, ਤੁਹਾਨੂੰ ਧਾਰਾਂ ਮਾਰ ਕੇ ਇੱਕ ਇੱਕ ਦੋ ਦੋ ਵਿਖਾ ਦਿੰਦੇ ਆ। ਲਓ ਚੈੱਕ ਕਰ ਲਓ ਜੀ। ਬੱਚਾ ਵੀ ਥੋੜਾ ਲਾਗੇ ਕਰੀਏ, ਬੱਚਾ ਦੂਰ ਚਲੇ ਗਿਆ। ਬੱਚਾ ਵੀਰ ਜੀ ਗਾੜੀ ਬੰਦ ਹੋ ਨਾਲੇ। ਲਓ ਜੀ, ਚੈੱਕ ਕਰ ਲਓ। ਲਓ ਜੀ, ਹੱਥ ਰੋਈ ਚੈੱਕ। ਠੀਕ ਹੈ ਜੀ, ਮਗਰਲੇ ਥਣਾਂ ਦੀ ਮਾਰੋ ਦੋ। ਲਓ ਜੀ, ਚੈੱਕ ਕਰ ਲਓ ਦੋਸਤੋ, ਚਾਰੇ ਥਣਾਂ ਦੇ ਧਾਰਾਂ ਬਰਾਬਰ ਜੇ। ਬਾਕੀ ਸੋਇਆ ਪਹੂ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਛੱਡ ਦੋ ਵੀਰ ਜੀ, ਬਸ ਆ ਜਾਓ ਜੀ ਬਾਹਰ। ਕਿੰਨਾ ਕੁ ਮੁੱਲ ਕਰਨਾ ਇਹਦਾ?
ਭਾਜੀ ਮੁੱਲ ਤੁਸੀਂ ਦੱਸ ਦਿਓ।
ਚਲੋ ਕੋਈ ਨਹੀਂ, ਆਪਾਂ ਪਹਿਲੀ ਵੀਡੀਓ ਬਣੀ, ਜਾਇਜ਼ ਜਿਹਾ ਮੁੱਲ ਕਰੀਏ ਨਾ, ਜਿਹੜਾ ਤੁਹਾਨੂੰ ਵੀ ਘਾਟਾ ਨਾ ਪਵੇ ਤੇ ਜਿਹੜੇ ਵੀਰ ਨੇ ਖਰੀਦਣੀ ਉਹਨੂੰ ਵੀ ਕੋਈ ਲੇਸ ਨਾ ਲੱਗੇ ਜਾਵੇ।
ਹਾਂਜੀ ਭਾਜੀ। ਹਾਂਜੀ ਭਾਜੀ।
ਹਾਂ।
ਭਾਈ 35 ਦੀ ਦੇ ਦਈਏ।
35,000 ਰੁਪਏ ਮੁੱਲ, ਕਿੰਨਾ ਕੁ ਮਾਨਤਾਨ ਹੋ ਸਕਦਾ?
ਭਾਜੀ 3000 ਹੀ ਛੋੜ, 32 ਦੀ ਦੇ ਦਾਂਗੇ।
32,000 ਹੋ ਗਏ। ਕੋਈ ਗੁੰਜਾਇਸ਼ ਹੈਗੀ ਹੋਰ?
32 ਦੇ ਦਾਂਗੇ। ਭਾਜੀ ਆਪਾਂ ਮੌਕੇ ਤੇ ਥੋੜਾ ਬਹੁਤ ਮਾਣ ਤਾਣ ਕਰ ਦਾਂਗੇ।
ਮੌਕੇ ਤੇ ਹੋ ਜੂਗਾ। ਠੀਕ ਹੈ ਜੀ।
ਹਾਂਜੀ ਭਾਜੀ।
35,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ 3000 ਰੁਪਇਆ ਲੈਸ ਕਰਕੇ 32,000 ਚ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਮੌਕੇ ਤੇ ਛੋੜ ਛੱਪਾ ਜ਼ਰੂਰ ਹੋਊਗਾ। ਗਾਂ ਦੋਸਤੋ ਬਿਲਕੁਲ ਤਾਜ਼ੀ ਸੂਈ, ਜੇ ਕੋਈ ਵੀਰ ਸੇਵਾ ਕਰੂਗਾ ਤਾਂ ਦੁੱਧ ਦੋਸਤੋ ਨੇ ਬੜੇ ਮਜ਼ੇ ਨਾਲ 14-15 ਕਿਲੋ ਚਵਾ ਦੇਣਾ ਵਾ। ਬੱਚਾ ਦੋਸਤੋ ਮਗਰ ਵੱਛਾ ਜੇ। ਇੱਕ ਦੋਸਤੋ ਵੀਰ ਦੇ ਕੋਲ ਇਹ ਮਾਲੀ ਹੈ। ਕਿੰਨਾ ਨੂੰ ਇਹਦੀ ਉਮਰ ਕਿੰਨੀ ਹੋ ਗਈ ਮਾਲੀ ਦੀ?
ਇਹ ਭਾਜੀ 1.5 ਸਾਲ ਦਾ।
1.5 ਸਾਲ ਦਾ ਹੋ ਗਿਆ ਜੀ। ਦੰਦਾਂ ਚੋਂ ਵੇਖਿਆ ਕਿੱਦਾਂ?
ਇਹ ਭਾਜੀ ਖੀਰਾ ਏ।
ਖੀਰਾ ਜੀ।
ਹਾਂਜੀ ਹਾਂਜੀ।
ਤੋੜ ਕੇ ਦਿਖਾਈਏ ਵੀਰ, ਮੇਰਾ ਡਰਦਾ ਨਹੀਂ ਨਾ?
ਇਹ ਕੋਈ ਵੇਖ ਲੈਨੇ ਆ ਸ਼ਾਇਦ।
ਵੇਖੋ, ਲਓ ਦੋਸਤੋ ਚੈੱਕ ਕਰ ਲਓ, ਖੀਰਾ ਮਾਲੀ ਜੇ ਜਿਹੜਾ 1.5 ਸਾਲ ਦੀ ਇਹਦੀ ਉਮਰ ਹੋਈ ਹੈ ਤੇ ਵੀਰ ਨੇ ਸੇਲ ਕਰਨਾ ਵਾ। ਡਰਦਾ ਕਰਕੇ ਮੈਂ ਤੋੜ ਕੇ ਨਹੀਂ ਵਿਖਾਇਆ ਕਿਉਂਕਿ ਇੱਕ ਮੀਂਹ ਪੈਣ ਡਿਆ ਬਾਹਰ ਤੇ ਇਸ ਕਰਕੇ ਦੋਸਤੋ ਨਹੀਂ ਤੋੜ ਸਕਿਆ ਮੈਂ। ਆ ਲਓ ਜੀ, ਵੇਖੋ, ਚੈੱਕ ਕਰ ਲਓ, ਬੈਕ ਸਾਈਡ ਤੋਂ ਟੈਸਟੀਕਲ ਚੈੱਕ ਕਰ ਲਿਓ, ਬਾਕੀ ਦੀ ਇਹਦਾ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਅੱਛਾ ਵੀਰ ਜੀ, ਇਹਦਾ ਮੁੱਲ ਕਿੰਨਾ ਕਰਨਾ?
ਭਾਜੀ ਦੇ ਦਈਏ 45 ਦਾ।
<laughs> ਕੋਈ ਗੱਲ ਨਹੀਂ, 45 ਦਾ ਦੇ ਦਿਓ। ਹਾਂਜੀ ਵੀਰ ਜੀ, ਜਾਇਜ਼ ਜਿਹਾ ਮੁੱਲ ਫਿਰ।
40 ਦਾ ਦੇ ਦਈਏ।
40,000 ਤੋਂ ਕਿੰਨਾ ਕੁ ਮੰਨਦਾ?
40 ਦੋ ਛੱਡ ਦਾਂਗੇ।
38,000 ਹੋ ਗਿਆ।
ਹਾਂਜੀ ਭਾਜੀ।
ਲਓ ਜੀ ਦੋਸਤੋ, 38,000 ਰੁਪਇਆ, ਬਿਲਕੁਲ ਜੈਡ ਬਲੈਕ ਸਾਰਾ ਹੀ ਆ, ਥੋੜੀ ਜਿਹੀ ਪੂਛ ਤੇ ਵਾਲ ਵਾਈਟ ਆ। ਬਾਕੀ ਦੋਸਤੋ ਚੈੱਕ ਕਰ ਲਿਓ। ਡਰਦਾ ਕਿ ਕਹਿੰਦੇ ਮੈਂ ਤੁਹਾਨੂੰ ਤੋੜ ਕੇ ਦਿਖਾ ਦੇਣਾ ਸੀ ਜ਼ਰੂਰ। 1.5 ਸਾਲ ਦੀ ਉਮਰ, ਮੂੰਹ ਚੋਂ ਅਜੇ ਖੀਰਾ ਦੰਦਾਂ ਚੋਂ, ਤੇ ਇਹਦੇ ਨਾਲ ਜਿਹੜੀ ਦੋਸਤੋ ਗਾਂ ਵਾ ਬਿਲਕੁਲ ਤਾਜ਼ੀ ਸੂਈ ਹੈ। ਤਾਜ਼ੇ ਸੂਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਓ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਮੱਲੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਜੀ ਦਾ ਬਿਕਰਮਜੀਤ ਸਿੰਘ, ਫੋਨ ਨੰਬਰ ਵੀ ਜੀ ਆਪਣਾ ਕਰੀ ਫੇਰ ਬੋਲ ਦਿਓ।
ਭਾਜੀ 62841 37491।
ਠੀਕ ਹੈ ਜੀ।
ਹਾਂਜੀ ਭਾਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।